ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਦੇ ਕੋਲੋਂ, ਪਿੰਡ ਲੋਹਾਖੇੜਾ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਬਰਨਾਲਾ ਵੀ ਨੇੜੇ ਹੈ, ਸੰਗਰੂਰ ਵਾਲੇ ਪਾਸੇ ਆਉਣੇ ਤਾਂ ਬੜਬਰ ਇਹਦੇ ਨੇੜੇ ਰਹਿ ਜਾਂਦਾ। ਸਮਰਾ ਡੇਅਰੀ ਫਾਰਮ ਤੇ ਇੱਕ ਅਜਿਹਾ ਫਾਰਮ ਹੈ, ਜਾਂ ਇਹ ਕਹ ਲਓ ਵੀ ਇੱਥੇ ਇਦਾਂ ਦਾ ਵਪਾਰ ਦਾ ਕੰਮ ਆ ਵੀ ਹਰ ਰੋਜ਼ ਗਾਵਾਂ ਵਿਕਦੀਆਂ ਤੇ ਹਰ ਰੋਜ਼ ਨਵੀਆਂ ਗਾਵਾਂ ਆਉਂਦੀਆਂ। ਵੀਡੀਓ ਬਣਾਉਣ ਨੂੰ ਭਾਵੇਂ ਡੇਲੀ ਬਣਾ ਕੇ ਪਾਈ ਚੱਲ ਗਏ, ਇੰਨੇ ਕੁ ਨਗ ਨਵੇਂ ਆ ਜਾਂਦੇ ਆ, ਪਰ ਥੋੜਾ ਟਾਈਮ ਨੂੰ ਧਿਆਨ 'ਚ ਰੱਖ ਕੇ ਜਾਂ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਤੀਜੇ ਚੌਥੇ ਦਿਨੋਂ ਅਪਡੇਟ ਦਿੰਦੇ ਰਹੀਏ। ਨਵੀਆਂ ਗਾਵਾਂ ਪਹੁੰਚਦੀਆਂ ਰਹਿੰਦੀਆਂ, ਵਿਕਦੀਆਂ ਰਹਿੰਦੀਆਂ। ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਇੱਥੇ ਪਹੁੰਚ ਸਕਦਾ ਤੇ ਤੁਹਾਨੂੰ ਇੰਨੇ ਕੁ ਨਗ ਖੜੇ ਮਿਲਣਗੇ ਵੀ ਤੁਹਾਨੂੰ ਕਿਸੇ ਮੰਡੀ 'ਚ ਨਹੀਂ ਜਾਣ ਦੀ ਲੋੜ। ਕੱਲੀ ਗਾਂ ਪਸੰਦ ਆਉਂਦੀ ਕੱਲੀ ਖਰੀਦ ਲਿਓ, ਦੋ ਪਸੰਦ ਆਉਂਦੀਆਂ ਦੋ ਖਰੀਦ ਲਿਓ, ਨਗ ਇੰਨੇ ਕੁ ਇੱਥੇ ਮੌਜੂਦ ਹੁੰਦੇ ਆ। ਅੱਜ ਫੇਰ ਘਰ ਸੁੱਖ ਨਾਲ ਭਰਿਆ ਹੋਇਆ ਇਹ ਗਾਵਾਂ, ਤੁਸੀਂ ਇੱਕ ਵਾਰ ਵੇਖੋ ਵੀਡੀਓ ਦੇ ਮਾਧਿਅਮ ਨਾਲ। ਕੁਛ ਨਗ ਤੋਰ ਕੇ ਦਿਖਾਊਂਗਾ। ਤੇ ਮੈਨੂੰ ਖਾਸ ਚੀਜ਼ ਲੱਗੀ ਵੀ ਇੱਕ ਜਿਹੜੀ ਸ਼ੁਰੂਆਤ ਵੀਡੀਓ ਦੀ ਹੋਣੀ ਹੈ, ਇਹਦੇ ਚ ਪੰਜ ਗਾਵਾਂ ਜਰਸੀ ਪੱਖ ਦੀਆਂ ਦਿਖਾਉਣੀਆਂ। ਸੋ ਹੈ ਵੀ ਨਰੋਏ ਢਾਂਚਿਆਂ ਦੀਆਂ ਸਾਰੀਆਂ ਹੀ ਤੇ ਸੋਹਣੇ ਥਣ ਹਵਾਨਿਆਂ ਦੀਆਂ। ਆਓ ਇਹਨਾਂ ਤੋਂ ਸ਼ੁਰੂਆਤ ਕਰੀਏ। ਪਸ਼ੂ ਖਰੀਦਣਾ ਤੁਹਾਡੀ ਆਪਦੀ ਮਰਜ਼ੀ ਆ, ਤਸੱਲੀ ਕਰਨਾ ਤੁਹਾਡਾ ਹੱਕ ਹੈ, ਜਰੂਰ ਆ ਕੇ ਕਰਿਓ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਟੋਟਲ ਨਗ ਕਿੰਨੇ ਹੋਣਗੇ ਅੰਦਾਜ਼ਾ?
ਟੋਟਲ ਬਾਈ ਆਪਣੇ ਕੋਲ ਹੀ 46 ਵਹਿੜਾਂ।
ਠੀਕ ਹੈ।
ਉਹਦੇ ਵਿੱਚੋਂ ਮੰਨ ਕੇ ਵੀ ਇਦੋਂ ਪਹਿਲਾਂ 9 ਵਹਿੜਾਂ ਵਿਕ ਕੇ ਬਾਗੀਆਂ, ਦੋ ਰਹਿੰਦੀਆਂ ਨੇ ਲੋਡ ਕਰਨ ਵਾਲੀਆਂ।
ਠੀਕ ਹੈ।
ਬਾਕੀ ਬਾਈ ਰੂਟੀਨ 'ਚ ਤੁਹਾਨੂੰ ਪਤਾ ਹੀ ਆ ਵੀ ਆਪਣੇ ਕੋਲੇ ਵਹਿੜਾਂ, ਚਾਹੇ ਅੱਗੇ ਗਰਮੀ ਦਾ ਮੌਸਮ ਵੀ ਆਉਂਦਾ, ਕਿੱਦਾਂ ਵੀ ਆਉਂਦਾ, ਵੀ ਹਰ ਤਰ੍ਹਾਂ ਦੇ ਵੀਰ ਦੀ ਡਿਮਾਂਡ ਪੂਰੀ ਕੀਤੀ ਜਾਊ, ਜੋ ਆਪਣੀ ਸੋਚ ਆ।
ਠੀਕ ਹੈ।
ਵੀ ਹਰ ਤਰ੍ਹਾਂ ਦਾ ਜਾਨਵਰ ਮਿਲੂ, ਹਰ ਤਰ੍ਹਾਂ ਦਾ ਰੇਟ ਮਿਲੂ।
ਅੱਛਾ, ਵੀਡੀਓ ਮੇਰੇ ਖਿਆਲ ਚ ਅਜੇ ਪਰਸੋਂ ਕੀ ਬਣਾਈ ਸੀਗੀ ਪਹਿਲਾਂ ਵਾਲੀ, ਹਰ ਰੋਜ਼ ਹੀ ਫਿਰ
ਹਰ ਰੋਜ਼ ਬਾਈ ਪਤਾ ਕੀ ਆ, 7-8 ਜਾਨਵਰ ਹਰ ਰੋਜ਼ ਸੇਲ ਹੋ ਜਾਂਦੇ ਆ। ਬਾਕੀ ਵੱਡੀ ਗੱਲ ਇਹ ਆ ਬਾਈ, ਆਪਣਾ ਤਾਂ ਵੀ ਬਹੁਤ ਵੀਰ ਇੱਥੇ ਆਉਂਦੇ ਨੇ, ਅੱਜ ਵੀ ਆਏ ਸੀ। ਚਲੋ ਆਪਾਂ ਅਗਲੇ ਕਹਿ ਦਿੰਦੇ ਆ ਵੀ ਬਾਈ ਜਾਇਜ਼ ਮਾਰਜਨ, ਅਗਲੇ ਦੇ ਸਾਹਮਣੇ ਵੀ ਕਾਪੀ ਧਰ ਦਾਂਗੇ ਵੀ ਤੂੰ ਜਾਇਜ਼ ਮਾਰਜਨ 4000, 3000 ਤੋਂ ਲੈ ਕੇ 5000 ਤੱਕ ਜਿਹੜੀ ਮਰਜ਼ੀ ਗਾਂ ਖਰੀਦ ਲੈ ਆਪਣੇ ਕੋਲੋਂ ਆ ਕੇ ਵੀਰ, ਸਾਹਮਣੇ ਵੀ ਕਾਪੀ ਧਰ ਦਿਆਂਗੇ ਆਪਾਂ।
ਸਹੀ ਹੈ। ਸੋ ਦੋਸਤੋ, ਇਹ ਗੱਲ ਥੋੜਾ ਜਿਹਾ ਮੈਂ ਦੱਸਾਂ ਤੁਹਾਨੂੰ, ਜਿਹੜਾ ਭਰਾ ਨਾਲ ਪਹਿਲਾਂ ਵੀ ਗੱਲ ਹੋਈ ਸੀ, ਇੰਨੀਆਂ ਗਾਵਾਂ ਊਂ ਤਾਂ ਧਿਆਨ 'ਚ ਨਹੀਂ ਰਹਿੰਦੀਆਂ ਵੀ ਕਿਹੜੀ ਕਿੰਨੇ ਦੀ ਖਰੀਦੀ ਹੈ। ਲਿਖਤ ਹੁੰਦੀ ਹੈ ਬਾਈ ਕੋਲ, ਕਈ ਵਾਰ ਇਹ ਦੇਖਿਆ। ਹਾਲਾਂਕਿ ਚਲੋ ਕੁਛ ਪਸ਼ੂ ਚੋਂ ਕਈ ਵਾਰ ਕੋਈ ਪਸ਼ੂ ਨਰਮ ਵੀ ਵਿਕ ਜਾਂਦਾ, ਕਿਸੇ ਚੋਂ ਵੱਧ ਵੀ ਮੁਨਾਫਾ ਥੋੜਾ ਬਹੁਤ ਕਮਾਉਣਾ ਪੈਂਦਾ, ਬਿਜ਼ਨਸ ਆ, ਕਿੱਤਾ ਹੈ। ਪਰ ਇਵੇਂ ਵੀ ਹੋ ਜਾਂਦਾ ਵੀ ਕਈ ਵਾਰਾਂ ਜੇ ਕੋਈ ਭਰਾ ਇਦਾਂ ਪਸ਼ੂ ਖਰੀਦਣਾ ਚਾਹੁੰਦਾ, ਖਰੀਦ ਦੱਸ ਕੇ ਉੱਤੇ ਨਫਾ ਜਿਹੜਾ ਬਾਈ 5-4 ਹਜ਼ਾਰ ਲੈਂਦਾ, ਉਹ ਵੀ ਤੁਸੀਂ ਦੇ ਸਕਦੇ ਹੋ।
ਬਾਕੀ ਵੱਡੀ ਗੱਲ ਹੋਰ ਆ ਬਾਈ ਜੀ, ਜਿੱਦਾਂ ਆਪਾਂ ਹਰ ਰੋਜ਼ ਵੀਡੀਓ ਬਣਾਉਣੇ ਆ, ਆਪਾਂ ਹਰੇਕ ਵੀਰ ਨੂੰ ਇਹ ਕਹਿੰਦੇ ਵੀ ਆਪਣੇ ਹਰੇਕ ਵੀਰ ਦੀ, ਚਲੋ ਆਪਣੇ ਨਾਲੋਂ ਸਾਰੇ ਸਮਝਦਾਰ ਨੇ, ਆਪਾਂ ਸਾਰਿਆਂ ਨਾਲੋਂ ਨੀਚੇ ਆ, ਵੀ ਆਪਾਂ ਇਹ ਕਹਿੰਦੇ ਨੇ ਬਾਈ, ਇੱਥੇ ਵੀਰ ਆਉਂਦੇ ਨੇ ਵੀ ਬਾਈ ਦੁੱਧ ਕਿੰਨਾ ਦਊ, ਵੀਰੇ ਤੁਹਾਡੀ ਸੇਵਾ ਤੇ ਡਿਪੈਂਡ ਆ, ਜਾਂ ਤੁਸੀਂ ਆਪਣੀ ਸਮਝ ਨਾਲ ਸੋਚ ਕੇ ਲਓ ਵੀ ਕਿੰਨਾ ਦੇ ਦੂ।
ਸਹੀ ਹੈ,
ਕਿਉਂਕਿ ਆਪਾਂ ਰੂਟੀਨ ਲਗਾਤਾਰ ਕੰਮ ਕਰ ਰਹੇ ਆ, ਲਗਾਤਾਰ ਕਰਦੇ ਰਹਿਣਾ, ਵੀ ਆਪਾਂ ਇਹ ਝੂਠ ਬੋਲ ਕੇ ਨਹੀਂ ਵੇਚਣੀ ਵੀ ਇਹ 50 ਕਿਲੋ ਦੂ, ਇਹ 45 ਕਿਲੋ ਦੂ, ਵੀ ਆਪੋ ਆਪਣੀ ਸਮਝ ਨਾਲ ਖਰੀਦ ਸਕਦਾ ਜੋ ਵੀ ਵੀਰ।
ਸਹੀ ਹੈ, ਸਹੀ ਹੈ। ਸੋ ਦੋਸਤੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ।
ਹਾਂਜੀ,
ਪਹਿਲੇ ਨੰਬਰ ਤੇ ਬਾਈ ਜਿਹੜੀ ਗਾਂ
ਇਹ ਬਾਈ ਕਾਫੀ ਕਲਰ ਦੀ ਜਰਸੀ ਆ ਗਈ, 25 ਕਿਲੋ ਦੁੱਧ ਦਿੱਤਾ ਹੈ, ਲਈ ਆਪਾਂ ਲੋਕਲ ਆ ਘਰੇਲੂ ਕਿੱਲੇ ਤੋਂ ਇਹ, ਤੇ ਬਹੁਤ ਵਧੀਆ ਵੈੜ ਆ ਬਾਈ। ਤੇ ਰੇਟ ਬਾਈ ਇਹਨਾਂ ਦੇ ਜਮਾਂ ਵਾਜਬ ਰਹਿਣੇ ਨੇ, 95,000 ਰੁਪਏ ਦੀ ਵੈੜ ਦੇਵਾਂਗੇ ਬਾਈ ਆਪਾਂ। ਤੋਰ ਹਫਤਾ ਲੈ ਜੂ ਬਾਈ, ਤਿਆਰੀ ਬਹੁਤ ਸੋਹਣੀ ਕਰੂ, 25 ਕਿਲੋ ਦੁੱਧ ਜਿਹੜਾ ਵੀਰ ਮਰਜ਼ੀ ਮੰਨ ਕੇ ਲੈ ਲੇ।
ਦਿਨ ਹਜੇ ਕਿੰਨੇ ਲੈ ਜੂ? ਤੋਰੀ ਇੱਕ ਹਫਤਾ ਲੈ ਜੂਗੀ। ਠੀਕ ਹੈ,
ਹਲੇ ਦੋ ਸੇਲ ਹੋ ਗਈਆਂ ਬਾਈ, ਕਰੀਆਂ ਤਾਂ ਇਕੱਠੀਆਂ ਹੀ ਸੀ ਵੀ ਐਤਕੀ ਵੀਡੀਓ 'ਚ ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਜਰਸੀ ਲੈਣੀ ਆ, ਇਕੱਠੀਆਂ ਤਾਂ ਇਦਾਂ ਹੀ ਕੀਤੀਆਂ ਸੀ, ਪਰ ਫੇਰ ਵੀ ਦੋ ਚਲੀਆਂ ਗਈਆਂ।
ਠੀਕ ਹੈ। ਸੋ ਦੋਸਤੋ 95,000 ਦੀ ਕਾਫੀ ਕਲਰ ਚ ਪੈਂਦੀ ਇਹ ਜਰਸੀ, ਚੌੜਾਈ ਢਾਂਚੇ ਦੀ ਉੱਤੋਂ ਚੰਗੀ ਆ, ਹਜੇ ਹਫਤਾ ਲਊਗੀ ਸੂਣ ਚ।
ਬਹੁਤ ਵਧੀਆ ਢਾਂਚੇ ਦੀਆਂ ਨੇ ਬਾਈ।
95,000 ਚ ਇਹ ਗਾਂ ਤੁਹਾਨੂੰ ਮਿਲੂਗੀ। ਢਾਂਚਾ ਦੇਖ ਲਓ, ਪੰਜ ਵਹਿੜਾਂ ਜਿਹੜੀਆਂ ਦਿਖਾਉਣੀਆਂ ਜਰਸੀ ਪੱਖ ਵਾਲੀਆਂ। ਬਾਈ 2 ਨੰਬਰ ਤੇ ਜਿਹੜੀ
ਇਹ ਵੈੜ ਆ ਬਾਈ ਜਿਹੜੀ ਕੋਈ ਵੀ ਭਰਾ ਇਹਨੂੰ 25 ਤੋਂ 30 ਕਿਲੋ ਦੁੱਧ ਮੰਨ ਕੇ ਲੈ ਲੇ, ਇੰਨੀ ਕੁ ਪਿਆਰੀ ਵੈੜ ਹੈਗੀ ਵੀ ਇਹਦੇ ਹਲੇ 10 ਤੋਂ 15 ਦਿਨ ਪਏ ਨੇ ਤੋਰ ਪੱਤੇ ਨੂੰ।
ਠੀਕ ਹੈ,
ਤੇ ਇਹਦਾ ਬਾਈ ਰੇਟ ਰਹਿਣਾ 1,45,000 ਰੁਪਈਆ।
ਠੀਕ ਹੈ, ਤੋਰੀ ਬਈ। ਸੋ 1,45,000, ਕੱਟ ਵਾਲਾ ਹਵਾਨਾ ਦੱਸੋ, ਢਾਂਚਾ ਇਹਦਾ ਵੀ ਖੁੱਲਾ ਡੁੱਲਾ ਸੋਹਣਾ।
ਕੋਈ ਇਹਦੇ ਬਾਈ ਸਵੈਲਿੰਗ ਨਹੀਂ, ਬਿਲਕੁਲ ਇਹਦਾ ਜੈਨੂਅਨ ਪ੍ਰਮਾਤਮਾ ਨੇ ਜੋ ਇਹਨੂੰ ਅੱਡਰ ਲਾਇਆ ਹਲੇ ਉਹੀ ਅੱਡਰ ਆ। ਬਾਕੀ ਤਿਆਰ ਇੰਨੀ ਕੁ ਹੋਊਗੀ ਬਾਈ ਵੀ ਵੇਖਣ ਲਾਇਕ ਚੀਜ਼ ਬਣਨੀ ਆ
ਸੋ ਦੇਖੋ ਦੋਸਤੋ ਢਾਂਚਾ, ਹੱਥੀਂ ਚਵਾਈ ਵਾਲੇ ਥਣ, 1,45,000 ਇਹਦਾ ਰੇਟ ਹੈ। ਪ੍ਰਦੀਪ ਦੋ ਗਾਵਾਂ ਇਕੱਠੀਆਂ ਕੋਈ ਮੰਗਾਉਂਦਾ ਪਹੁੰਚ?
ਬਾਈ। ਪਹੁੰਚ HF ਵੀ ਖਰੀਦਦਾ ਕੋਈ ਭਰਾ, ਦੋ ਗਾਵਾਂ 50 ਕਿਲੋਮੀਟਰ ਤੋਂ ਲੈ ਕੇ ਅਪ ਡਾਊਨ 200 ਕਿਲੋਮੀਟਰ ਤੱਕ ਆਪਾਂ ਪਹੁੰਚ ਦੇ ਦਿਆਂਗੇ ਬਾਈ।
ਠੀਕ ਹੈ, ਜਿਹੜੀ ਇਹ 3 ਨੰਬਰ ਤੇ ਬਾਈ ਬੈਠ।
ਇਹ 6 ਦੰਦ ਦੂਜਾ ਸੂਆ ਵੱਛੀ ਆ ਬਾਈ, ਬਹੁਤ ਪਿਆਰੀ ਵੱਛੀ ਆ ਬਾਈ। ਜਿੱਦਾਂ ਆਪਾਂ ਕਹਿੰਦੇ ਨੇ ਵੀ ਇੱਕ ਘੋੜੀ ਵਾਲਾ, ਜਿੱਦਾਂ ਘੋੜੀ ਦਾ ਸਰੀਰ ਹੁੰਦਾ ਉਦਾਂ ਦਾ ਸਰੀਰ ਆ।
ਠੀਕ ਹੈ,
ਤੇ ਇਹਦਾ ਰੇਟ ਬਾਈ ਜਾਇਜ਼ ਰਹਿਣਾਗਾ 1,10,000 ਰੁਪਈਆ।
ਠੀਕ ਹੈ, ਮੋੜੀ ਬਈ।
ਮੋੜ ਬਾਈ,
ਸੋ 1,10,000 ਦੋਸਤੋ ਇਹਦਾ ਰੇਟ ਹੈ। ਥਣ ਹੱਥੀਂ ਚਵਾਈ ਵਾਲਾ, ਹਵਾਨਾ ਇਹਦਾ ਵੀ ਬੜਾ ਚੰਗਾ, ਇਹਦੇ ਤੋਂ ਤੁਸੀਂ ਚੰਗੇ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ, ਬਰੀਡਿੰਗ ਤੇ ਕੰਮ ਕਰਨ ਵਾਲੀ ਹੈ।
ਬਹੁਤ ਪਿਆਰੀ ਵੱਛੀ ਆ ਬਾਈ, ਜਿਵੇਂ ਕਹਿੰਦੇ ਨੇ ਘੋੜੀ ਵਰਗੀ ਆ। ਬਾਕੀ ਸਾਰੀਆਂ ਵੈੜਾਂ ਹੱਥੀ ਚਵਾਈ ਵਾਲੀ ਨੇ, HF ਵੀ ਬਾਈ, ਜਰਸੀ ਵੀ।
ਥਣਾਂ ਦੇ ਉੱਤੇ, ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਥਣ ਹੱਥੀਂ ਚਵਾਈ ਵਾਲਾ, ਪੂਰਾ ਮੋਟਾ ਥਣ ਲੱਗਾ, ਸੋਹਣਾ ਰੰਗ ਰੂਪ ਹੈ। 1,10,000। ਇਦੋਂ ਅੱਗੇ ਇੱਕ ਹੋਰ ਤੁਹਾਨੂੰ ਗਾਂ ਦਿਖਾਉਣੀ। ਇਹ ਸੂਈ ਵੀ ਹੈ ਬਾਈ ਜਾਂ
ਨਹੀਂ ਗੱਭਣ ਆ ਬਾਈ ਹਲੇ ਦਾ। ਹਲੇ ਦੇਖੋ ਜੇ ਤਾਂ ਮਾਲਕਾਂ ਦੇ ਹਿਸਾਬ ਨਾਲ ਇਹਨੇ ਬੱਚਾ ਦੇ ਤਾਂ ਫਿਰ ਤਾਂ ਇਹ ਐਦਾਂ ਮੰਨ ਕੇ ਚੱਲ ਪੋ ਵੀ ਇਹਨੇ 20 ਤਰੀਕ ਨੂੰ ਬੱਚਾ ਦੇਣਾ ਹਲੇ।
ਅੱਛਾ,
ਵੀ ਦੇਖੋ ਕੋਈ ਗੱਡੀ ਕਰਕੇ ਪਹਿਲਾਂ ਸੂਪੇ ਵੀ ਉਹ ਆਪਾਂ ਕਹਿ ਨਹੀਂ ਸਕਦੇ ਇਹਨੂੰ।
ਠੀਕ ਹੈ,
ਤੇ ਇਹ ਵੱਛੀ ਬਾਈ 1,10,000 ਦੀ ਆਪਾਂ ਇਹ ਦੇ ਦਾਂਗੇ।
ਠੀਕ ਹੈ,
ਬਹੁਤ ਵਧੀਆ ਵੱਛੀ ਆ, ਤਿਆਰ। ਦੁੱਧ ਦੀ ਰਿਪੋਰਟ ਆ ਜਿਹੜੀ ਇਹਦੀ 24 ਤੋਂ 25 ਕਿਲੋ ਦੀ ਪਲੂਣ ਦੀ ਆ।
ਠੀਕ ਹੈ। ਸੋ ਦੋਸਤੋ ਦੇਖੋ ਤੁਸੀਂ ਇਹਨੂੰ, ਹਵਾਨਾ ਕਾਫੀ ਚੰਗਾ, ਇਹਦੇ ਤੋਂ ਵੀ ਜਰਸੀ ਬਰੀਡ ਤਿਆਰ ਹੋ ਸਕਦੀ ਹੈ।
ਜਰਸੀ ਨਸਲ ਤਿਆਰ ਹੋ ਸਕਦੀ ਹੈ। ਸੋ ਇਹ ਜਰਸੀ ਪੱਖ ਦੀਆਂ ਵਹਿੜਾਂ ਦੋਸਤੋ, ਇਹ ਥੋੜਾ ਬਹੁਤ ਜਿਵੇਂ ਇਹ ਵਹਿੜ ਆ, ਥੋੜਾ ਤੁਹਾਨੂੰ ਕ੍ਰਾਸ ਅੰਗ ਲੱਗੂਗੀ।
ਇਹਨੂੰ ਬਾਈ ਥੋੜੀ ਕ੍ਰਾਸ ਕਹਿ ਸਕਦੇ ਆਪਾਂ ਵੀ HF ਦੇ ਨਾਲ।
ਸਹੀ ਹੈ। ਸੋ ਹਵਾਨਾ ਤੁਸੀਂ ਇਹਦਾ ਦੇਖੋ। ਲਾਸਟ ਉੱਤੇ ਇੱਕ ਹੋਰ ਇੱਧਰ ਜਰਸੀ।
ਅੱਗੇ ਜਿਹੜੀ ਇਹ ਬੈੜ ਆ ਬਾਈ, ਸਾਰੀ ਬੌਲੀ ਚੋਂ ਖਾਲੀ ਆ। ਇਹਨੂੰ ਕੋਈ ਵੀ ਵੀਰ ਪਰਚੇਜ ਕਰਦਾ 20 ਕਿਲੋ ਦੁੱਧ ਮੰਨ ਕੇ ਇਹਨੂੰ ਲੈ ਲੇ। ਮਗਰ ਇਹਦੇ ਵੱਛੀ ਆ, ਜੇਰ ਜੂ ਰੋਕੇ ਆ, ਪਰਸੋਂ ਸ਼ਾਮ ਦੀ ਸੂਈ ਹੋਈ ਆ, ਠੰਡੀ ਸੀਲ ਆ ਬਿਲਕੁਲ ਚਵਾਈ ਦੀ। ਇਹਦਾ ਰੇਟ ਬਾਈ 95,000 ਰੁਪਏ ਰਹਿਣਾ।
ਕੀ ਪਾ
ਨਾੜਾ ਨੂੜਾ ਬੜੀਆ ਵਧੀਆ, ਸਾਰੀ ਬੌਲੀ ਚੋਂ ਖਾਲੀ ਆ ਬਾਈ।
95,000 ਰੇਟ ਹੈ ਦੋਸਤੋ। ਕਮਾਲ ਆ ਬਾਈ ਵਾਪਸ। ਸੋ HF ਬਹੁਤ ਸਾਰੀਆਂ ਦੋਸਤੋ, ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ।
ਥਾ ਯਾਰ ਇਹਨੂੰ
ਕੁਛ ਕੁ ਨਗ ਤੁਹਾਨੂੰ ਇਹਨਾਂ ਚੋਂ ਅਸੀਂ ਤੋਰ ਕੇ ਦਿਖਾਵਾਂਗੇ, ਕੁਛ ਕੁ ਖੜੇ ਹੀ ਦਿਖਾ ਦੇਣੇ ਆ, ਕਿਉਂਕਿ ਗਾਵਾਂ ਬਹੁਤ ਹੈ ਤੇ ਵੀਡੀਓ 7 ਮਿੰਟ ਦੀ ਹੋ ਗਈ ਹੈ। ਪ੍ਰਦੀਪ, ਕਿੰਨਵਾਂ ਸੂਆ ਸੂੰਦੀ ਬਈ?
ਬਾਈ ਦੂਜਾ ਸੂਆ ਵੱਛੀ ਸੂਈ ਆ, ਕੱਲ ਦੀ ਸੂਈ ਆ, ਬੌਲੇ ਚੋਂ ਖਾਲੀ ਆ, 30 ਕਿਲੋ ਦੁੱਧ ਪਲੂਣ ਵੱਛੀ ਦਾ ਦਿੱਤਾ ਹੋਇਆ। ਜਿਹੜਾ ਵੀਰ ਮਰਜ਼ੀ ਆ ਕੇ ਇਸ ਟਾਈਮ ਇਹਨੂੰ ਚੋ ਸਕਦਾ। 22 ਕਿਲੋ ਬੌਲੀ ਇਹਦੇ ਥੱਲੇ ਦੂਜੇ ਡੰਗ ਤਿਆਰ ਆ।
ਠੀਕ ਹੈ, ਬੱਚਾ ਬੱਚੀ ਹੈ।
ਦੋ ਡੰਗ ਚਾਰ ਡੰਗ ਆਪਦੀ ਤਸੱਲੀ ਕਰਕੇ ਚੋ ਕੇ ਲੈ ਜੇ। ਇਹਦੀ ਸਕਿਨ ਇਦਾਂ ਦੀ ਆ ਬਾਈ, ਚਾਹੇ ਆਪਣੇ ਵਿੱਚ ਫੋਟੋ ਵੇਖ ਲਈ, ਇਦਾਂ ਦੀ ਸਕਿਨ ਆ।
ਠੀਕ ਹੈ,
ਤੇ ਬਾਕੀ ਇਹਨਾਂ ਦਾ ਵਾਜਬ ਰੇਟ ਰਹਿਣਾ ਬਾਈ ਇਹਦਾ 1,15,000 ਰੁਪਈਆ।
ਠੀਕ ਹੈ। ਇਹਦੇ ਨਾਲ
ਮੇਲ ਆ ਬਾਈ।
ਇਹ ਤੋਂ ਅੱਗੇ ਬੈਠ 2 ਨੰਬਰ।
ਇਹ ਬੈੜ ਆ ਬਾਈ, ਇਹ ਵੀ ਤਾਜੀ ਸੂਈ ਆ, 18-19 ਕਿਲੋ ਬੋਲੇ ਤੋਂ ਸਟਾਰਟ ਆ। ਇਹਦਾ ਰੇਟ ਰਹਿਣਾ ਬਾਈ ਜੀ 1,05,000 ਰੁਪਈਆ। ਤੇ ਬਾਕੀ ਜਿੰਨੀਆਂ ਵੀ ਬੈੜਾਂ ਨੇ ਸਾਰੀਆਂ ਬਰੀਡ ਵਾਲੀਆਂ, ਹਰੇਕ ਵੀਰ ਦੇ ਮੰਨ ਕੇ ਰੇਟ।
ਤੋਰੀ ਹੈ ਬੈਠ ਬਈ।
ਤੋਰ ਦੇ ਬਾਈ। ਤਾਜ਼ੀਆਂ ਬੈੜਾਂ ਨੇ ਬਾਈ, ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ।
ਠੀਕ ਹੈ, ਦੇਖੋ ਢਾਂਚਾ, ਥਣ, ਹਵਾਨਾ।
ਅੰਦਰ ਨੂੰ ਤੋਰ ਦੇ ਬਾਈ। 18 ਕਿਲੋ ਬੋਲੀ ਬਾਈ ਇਹਦੇ ਥੱਲੇ ਉਹ ਥੋੜੀ ਭਲਾਂ ਜ਼ਰੂਰ ਹੈਗੀਆਂ ਨੇ ਇਹਨੂੰ।
ਠੀਕ ਹੈ, ਘੁਮਾ ਲਾ ਬਾਈ ਵਾਪਸ।
ਚੱਲ ਪੁੱਤ ਚੱਲ।
ਇਹ ਤੋਂ ਅੱਗੇ ਜਿਹੜੀ ਵੈੜ ਖੜੀ।
ਇਹ ਬਾਈ ਤਾਜੀ ਸੂਈ ਹੋਈ ਆ, ਇਹਦਾ ਰੇਟ ਰਹਿਣਾ ਬਾਈ ਜੀ 1.25 ਲੱਖ ਰੁਪਈਆ।
ਠੀਕ ਹੈ।
ਤੇ ਆਪਾਂ ਇਦਾਂ ਕੁਛ ਦੱਸਦੇ ਅੱਗੇ ਬਾਈ, ਇਹ ਆ ਗਈ ਵੱਛੀ ਦੋ ਦੰਦ, ਵੱਛੀ ਨੂੰ ਇਹਨੇ ਜਨਮ ਦਿੱਤਾ। ਇਹਦਾ ਰੇਟ ਰਹਿਣਾ ਬਾਈ ਜੀ 1,35,000 ਰੁਪਈਆ ਲੈਣ ਦੇਣ ਨਾਲ। ਤੋਰ ਦੇ ਮਾੜੀ ਇਹਨੂੰ।
ਠੀਕ ਹੈ, ਇਹਦਾ ਹਵਾਨਾ ਦੱਸੋ, ਪਿਛਾਂਹ ਨੂੰ ਤੁਸੀਂ ਦੇਖੋ ਤੇ ਅੱਗੋਂ ਵੀ ਦੇਖੋ।
ਦੋ ਦੰਦ ਮਗਰ ਵੱਛੀ ਆ ਬਾਈ ਇਹਦੇ।
ਦੋ ਦੰਦ, ਪਹਿਲਾ ਸੂਆ, ਚੰਗਾ ਕੱਦ ਹੈ।
ਚੱਲ ਪੁੱਤ, ਥੋੜੀ ਖੁੱਲੀ ਆਈ ਕਰਕੇ ਨਾ ਬਾਈ। ਚੱਲ ਚੱਲ ਪੁੱਤ, ਬਹੁਤ ਵਧੀਆ ਪਿਆਰੀ ਵੱਛੀ ਆ ਬਾਈ।
ਇਹਦਾ ਰੇਟ ਕੀ ਬੋਲਿਆ ਸੀ?
ਇਹਦਾ ਬਾਈ ਲੈਣ ਦੇਣ ਵਾਲਾ ਰੇਟ ਆ 1,35,000 ਰੁਪਈਆ। ਫੁੱਲ ਵੱਡੇ ਢਾਂਚੇ ਦੀ ਵੱਛੀ ਆ।
ਠੀਕ ਹੈ, ਮੋੜ ਲਈ ਬਾਈ।
ਇਦੋਂ ਅੱਗੇ ਜਿਹੜੀ ਇਹ ਚਿੱਟੀ
ਇਹ ਬਈ ਤਾਜੀ ਸੂਈ ਹੋਈ ਆ, ਦੁੱਧ ਮੰਨ ਕੇ 30 ਤੋਂ ਬਾਹਰ ਤੇ 35 ਕਿਲੋ ਦੇ ਵਿੱਚ ਇਹ ਵੱਛੀ ਦੁੱਧ ਦੇ ਦੂ ਬਾਈ। ਤੇ ਪਰਸੋਂ ਦੀ ਤਾਜੀ ਸੂਈ ਹੋਈ ਹੈ ਵੀ ਕਰਮ ਵਾਲੀ। ਇੱਕ ਹੋਰ ਆ ਬਾਈ, ਜਿੰਨੀਆਂ ਵੀ ਵੈੜਾਂ ਨੇ ਇਹ ਸਾਰੀਆਂ ਆਪਣਾ ਮੰਨ ਲੈ ਵੀ ਹੁਣ ਸ਼ਾਮ ਦਾ ਟਾਈਮ ਹੋਇਆ ਪਿਆ ਨਾ ਵੀਡੀਓ ਦਾ, ਤੇ ਵੀ ਟਾਈਮ ਦੀ ਵੀਡੀਓ ਆ, ਵੀ ਇਹ ਨਹੀਂ ਹੈਗਾ ਕੋਈ ਆਪਾਂ ਵੀਡੀਓ ਬਣਾਉਣ ਲਈ ਬਾਜ਼ਾਰ ਲਾ ਕੇ ਵੀਡੀਓ ਬਣਾਵਾਂਗੇ।
ਠੀਕ ਹੈ।
ਇਹ ਵੈੜ ਬਾਈ ਆਪਾਂ 140 ਦੀ ਦੇ ਦਿਆਂਗੇ, 30 ਤੋਂ ਬਾਹਰ ਦੁੱਧ ਇਹ ਜਮਾ ਨਾਰਮਲ ਜੈਨੂਅਨ ਦੇ ਦੂਗੀ।
ਠੀਕ ਹੈ।
ਅੱਗੇ ਆ ਗਈ ਵੱਛੀ ਬਾਈ, ਇਹ ਵੱਛੀ ਦੇ ਦਾਂਗੇ 1,40,000 ਦੀ ਬਾਈ। ਇਹਨੇ ਮੰਨ ਕੇ ਤੋਰ ਦੇ ਮਾੜੀ, ਇਹਨੇ ਦੁੱਧ ਦੇ ਰੱਖਿਆ ਬਾਈ 30 ਤੋਂ ਬਾਹਰ।
ਸੋ ਦੋਸਤੋ
ਜਿਆਦੇ ਵੈੜਾਂ ਬਾਈ 25 ਤੋਂ ਪਲੱਸ 30 ਕਿਲੋ ਦੇ ਵਿੱਚ ਵਾਲੀਆਂ ਵੈੜਾਂ ਨੇ।
ਉਧਰ ਨੂੰ ਲੈ ਜਾਈ ਬਾਈ, ਢਾਂਚਾ ਦੇਖਿਓ ਦੋਸਤੋ ਵੈੜ ਦਾ।
ਬਹੁਤ ਵੱਡੇ ਢਾਂਚੇ ਦੀ ਆ।
ਥਣ ਵੀ ਹੱਥੀ ਚੁਆਈ ਵਾਲਾ ਰੱਖੂਗੀ, ਉੱਤੋਂ ਚੜਾਈ ਚੰਗੀ ਹੈ ਢਾਂਚੇ ਦੀ। ਲਿਆ ਬਾਈ ਵਾਪਸ। ਇਦੋਂ ਅੱਗੇ ਬਾਈ ਜਿਹੜੀ ਵੈੜ,
ਇਹ ਬੱਚੀ ਦੇ ਬਾਈ 10 ਦਿਨ ਰਹਿ ਗਏ ਤਿਆਰ, ਇਹ ਵੀ ਸੁੱਖ ਨਾਲ ਬਹੁਤ ਸੋਹਣੀ ਹੋਊ। ਇਹਦਾ ਰੇਟ ਬਾਈ 1,35,000 ਰੁਪਈਆ।
ਠੀਕ ਹੈ।
ਅੱਗੇ ਵੱਛੀ ਆ ਬਾਈ, ਇਹਨੇ 34-35 ਕਿਲੋ ਦੁੱਧ ਮਾਲਕਾਂ ਨੇ ਆਪਾਂ ਨੂੰ ਇਹਦਾ ਦੱਸਿਆ, ਹਫਤੇ ਦੀ ਕੱਚੀ ਆ। ਇਹਦਾ ਵੀ ਰੇਟ ਬਾਈ 1.35 ਆ।
ਰੇਟ, ਠੀਕ ਹੈ।
ਤੇ ਅੱਗੇ ਵੱਛੀ ਨੇ ਬਾਈ 42-43 ਕਿਲੋ ਦੁੱਧ ਦੇ ਰੱਖਿਆ, 15 ਤੋਂ 20 ਦਿਨਾਂ ਦੀ ਕੱਚੀ ਆ, ਇੱਥੇ ਨਾਲ ਲੱਗੇ ਫਾਰਮ ਚੋਂ ਆਈ ਆ। ਇਹਦਾ ਰੇਟ ਰਹਿਣਾ ਬਾਈ ਜੀ 1,45,000 ਰੁਪਏ ਲੈਣ ਦੇਣ।
ਠੀਕ ਹੈ।
ਤੇ ਕੱਚੀ ਕੱਚੀ ਹੈਗੀ ਆ। ਅੱਗੇ ਆ ਗਈ ਵੱਛੀ ਬਾਈ, ਇਹਦਾ ਜਿਹੜਾ ਅੱਜ ਵਾਲਾ ਰੇਟ ਆ ਬਾਈ 1,45,000 ਰੁਪਏ ਦਾ। ਤੋਰ ਦੇ ਮਾੜੀ, ਇਹਦੇ 15 ਦਿਨਾਂ ਦੀ ਕੱਚੀ ਕੱਚੀ ਆ, ਵੀ ਇੰਨੀ ਕੁ ਪਿਆਰੀ ਵਹਿੜ ਆ ਵੀ ਜਿੱਦਣ ਤਿਆਰੀ ਤੇ ਹੋਈ ਇੱਕ 65-70 ਦੀ ਵਹਿੜ ਵਿਕਣ ਦੀ ਆ।
ਦੋਸਤੋ ਇਹਦਾ ਸਟਰਕਚਰ ਦੇਖਿਓ ਤੁਸੀਂ।
ਇਹਦੇ ਬਾਈ ਪੁੜਿਆਂ ਪੜਿਆਂ ਦੀ ਲੰਬਾਈ ਇੰਨੀ ਕੁ ਜ਼ਿਆਦਾ ਆ ਗਈ ਉੱਪਰੋਂ ਵੱਛੀ ਦੀ ਵੀ ਬਹੁਤ ਜ਼ਿਆਦਾ, ਜਿੱਦਣ ਤਿਆਰ ਹੋਈ ਹਲੇ ਇਹਨੂੰ ਕੋਈ ਸਵੈਲਿੰਗ ਨਹੀਂ।
ਹਜੇ ਤਾਂ ਹਵਾਨਾ ਹਰਾ ਕਰਨਾ ਸ਼ੁਰੂ ਕੀਤਾ, ਦਿਨ ਲਊਗੀ ਸੂਣ 'ਚ। ਇਹਦੋਂ ਅੱਗੇ ਕੁਛ ਤੁਹਾਨੂੰ ਹੋਰ ਗਾਵਾਂ ਦਿਖਾਉਣੇ ਆ।
ਅੱਗੇ ਆ ਗਈ ਬਾਈ ਵਹਿੜ, ਜਿੱਦਾਂ ਵੀਰ ਕਹਿ ਦਿੰਦੇ ਨੇ ਵੀ ਆਪਾਂ ਚਲੋ ਥੋੜੀ ਜਿਹੀ ਕਰਾਸ 'ਚ ਵੀ ਮਿਲ ਜੇ, ਦੁੱਧ ਵੀ 35-40 ਕਿਲੋ ਵਾਲੀ ਮਿਲ ਜੇ। ਇਹ ਵੀ ਫਾਰਮ 'ਚੋਂ ਵਹਿੜ ਲਈ ਆ, 35 ਕਿਲੋ ਦੁੱਧ ਦੱਸਿਆ ਆਪਾਂ ਨੂੰ। ਤੇ ਇਹਦਾ ਰੇਟ ਬਾਈ 1,35,000 ਰੁਪਏ ਵਹਿੜ ਦਾ।
ਠੀਕ ਹੈ। ਇਹਦੇ ਨਾਲ ਵੱਛੀ।
ਬਹੁਤ ਵੱਡੇ ਢਾਂਚੇ ਦੇ। ਅੱਗੇ ਬਾਈ ਇਹ ਖੀਰੀ ਆ ਗਈ, ਖੋਲੀ ਬੱਤੇ ਨੂੰ ਮਾੜੀ ਜਿਹੀ। ਹਲੇ ਕੋਈ ਦੰਦ ਨਹੀਂ ਤੋੜਿਆ ਬਾਈ, ਚੈੱਕ ਕਰਾ ਦਿੰਨੇ ਆਪਾਂ। ਇਹ ਵੱਛੀ ਦਾ ਬਾਈ 2,10,000 ਰੁਪਏ ਮੁੱਲ ਆ।
ਠੀਕ ਹੈ। ਦੋਸਤੋ ਦੰਦੋਂ ਖੀਰੀ ਹੈ,
ਇੱਕ ਮਿੰਟ ਰੋਕੀ ਪੁੱਤ। ਕਹਿਣ ਦੀ ਗੱਲ ਨਹੀਂ ਵੀ ਐਡੀ ਹਾਈਟ ਬੈੱਡ ਦੀ ਫੁੱਲ ਸਾਈਜ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਪੂਰੀ ਫੁੱਲ ਸਾਈਜ਼ ਵੱਛੀ ਆ ਬਾਈ।
ਖੀਰੀ ਵੱਛੀ, 2,10,000 ਰੇਟ ਹੈ। ਦਿਨ ਹਜੇ ਲੈਂਦੀ ਹੈ ਸੂਣ ਚ, ਹਵਾਨਾ ਚੰਗਾ ਬਣਾਊਗੀ।
ਬਹੁਤ ਪਿਆਰੀ ਵੱਛੀ ਆ ਬਾਈ, ਇਹ ਨਹੀਂ ਹੈਗਾ ਕੋਈ ਦੂਰੋਂ ਆਊ ਤੇ ਕੋਲੋਂ ਆ ਕੇ ਚਾਰ ਦੰਦ ਹੋਊਗੀ। ਆਈਡੀਆ ਵੀਰ ਲਾ ਲੈਣਗੇ ਹਾਈਟ ਦਾ ਵੀ, ਇੱਧਰਲੇ ਪਾਸੇ ਲੈ ਆਪਣੇ ਦੇਖ ਕੇ ਹਾਈਟ ਦੇ ਹਿਸਾਬ ਨਾਲ ਵੀ ਫੁੱਲ ਸਾਈਜ਼ ਵੱਛੀ ਆ।
ਇਦੋਂ ਅੱਗੇ ਜਿਹੜੀ ਵੈੜ ਖੜੀ ਬਾਈ।
ਇਹ ਵੱਛੀ ਬਾਈ ਪਹਿਲਾ ਸੂਆ ਸੂੰਦੀ ਆ, ਹਫਤਾ ਲੈ ਵੀ ਜਾਊ, ਤਿਆਰ ਵੀ ਹੈ ਵੈਸੇ, ਦੇਖੋ ਸੂ ਵੀ ਸਕਦੇ। ਤੇ ਵਾਜਬ ਰੇਟ ਰਹਿਣਾ ਦਾ 95,000 ਰੁਪਏ ਬਈ ਵੱਛੀ ਦਾ।
ਠੀਕ ਹੈ।
20 ਕਿਲੋ ਤੋਂ ਬਾਹਰ ਦੁੱਧ ਇਹਨੇ ਜਮਾ ਨਾਰਮਲ ਪਾ ਦੇਣਾ। ਅੱਗੇ ਵੱਛੀ ਦੇ ਬਾਈ 15 ਦਿਨ ਰਹਿੰਦੇ ਆ ਤੇ ਦੁੱਧ ਦੇ ਰੱਖਿਆ ਨੇ 30 ਕਿਲੋ ਪਲੂਣ ਨੇ।
ਠੀਕ ਹੈ।
ਬਹੁਤ ਵਧੀਆ ਢਾਂਚੇ ਦੇ, 1.35 ਦੀ ਦੇ ਦਾਂਗੇ ਬਾਈ। ਅੱਗੇ ਬਾਕੀ ਬਾਈ ਵਹਿੜਾਂ ਖੜੀਆਂ ਨੇ ਤਕਰੀਬਨ ਸਾਰੀਆਂ ਹੀ, ਫਿਰ ਵੀਡੀਓ ਲੰਬੀ ਬਣ ਜੂ। ਕਹਿਣ ਦਾ ਮਤਲਬ ਵੀ 90, 95 ਲੱਖ, 1, 5, 10, 15 ਹਰ ਤਰ੍ਹਾਂ ਦੇ ਭਾਅ ਖੜੇ ਨੇ ਬਾਈ।
ਠੀਕ ਹੈ। ਸੋ ਦੋਸਤੋ, ਬਹੁਤ ਸਾਰੀਆਂ ਵਹਿੜਾਂ ਇੱਥੇ ਹੋਰ ਵੀ ਮੌਜੂਦ ਆ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਰਿਲੈਕਸ ਆ ਬੈਠੀਆਂ, ਬਹੁਤੀ ਲੰਬੀ ਵੀਡੀਓ ਨਾ ਜਾਵੇ, ਕਿਉਂਕਿ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਹਿਣ ਦੀ ਵੀ ਪਸ਼ੂ ਖਰੀਦਣਾ ਤਾਂ ਆ ਕੇ ਦੇਖੋ। ਜਦੋਂ ਨੂੰ ਪਹੁੰਚੋਗੇ ਇਹਨਾਂ ਚੋਂ 5-7 ਵਿਕ ਜਾਣਗੀਆਂ ਤੇ 5-7 ਨਵੀਆਂ ਹੋਰ ਪਹੁੰਚ ਜਾਣਗੀਆਂ। ਮਤਲਬ ਪਸ਼ੂ ਹਰ ਟਾਈਮ ਆਉਂਦੇ ਆ, ਹਰ ਟਾਈਮ ਵਿਕਦੇ ਆ। ਮੇਨ ਗੱਲ ਆ ਕੇ ਦੇਖੋ ਜਿਹੜਾ ਤੁਸੀਂ ਨਗ ਖਰੀਦਣਾ ਚਾਹੁੰਦੇ ਹੋ ਤੇ ਉਹਦੀ ਤਸੱਲੀ ਵੀ ਕਰੋ, ਨਾਲ ਆਪ ਸਮਝੋ ਵੀ ਦੁੱਧ ਤੁਸੀਂ ਕਿੰਨਾ ਚੋ ਲਓਗੇ। ਧੰਨਵਾਦ।